ਹਾਂਜੀ ਬਾਬਿਓ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਆਂ। ਤੇ ਕੱਲ ਵੀ ਜਿਵੇਂ ਤੁਹਾਨੂੰ ਦੱਸਿਆ ਸੀ ਮੈਂ ਵੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਈ ਮੁਰਗਿਆਂ ਬਾਰੇ, ਹਨਾ। ਤੇ ਆਪਾਂ ਮੁਰਗੇ ਰੱਖੇ ਹੋਏ ਆ, ਉਹ ਫਿਰਦੇ ਆ ਦੋ ਤਿੰਨ, ਤੇ ਉਹ ਫਿਰਦਾ, ਇੱਧਰ ਫਿਰਦੇ ਆ, ਇੱਧਰ ਫਿਰਦੇ ਆ, ਹਨਾ। ਤੇ ਆਹ ਫਿਰਦੇ ਆ ਕੁਛ ਕੁ ਪੰਦਰਾਂ ਵੀਹ ਮੁਰਗੇ ਨੇ, ਬਾਕੀ ਚੂਚੇ ਜਿਹੇ ਨੇਗੇ। ਤੇ ਪੂਰੀ ਤਰਕ ਨਾਲ ਗੱਲ ਕਰਾਂਗੇ ਆਪਾਂ, ਤੇ ਫੋਕੀਆਂ ਗੱਲਾਂ ਹੀ ਨਹੀਂ ਕਰਨੀਆਂ ਹੁੰਦੀਆਂ ਆਪਾਂ ਨੂੰ। ਜਿੰਨੀ ਕੁ ਜਾਣਕਾਰੀ ਹੈਗੀ ਆ ਬਸ ਸਾਰੀ ਦੇਵਾਂਗੇ ਬਾਈ। ਤੇ ਕੰਮ ਹੈਗਾ ਇਹ ਬਹੁਤ ਵਧੀਆ ਵੀ ਜੇ ਮਤਲਬ ਵੱਡੇ ਥੋੜ੍ਹੇ ਜਿਹੇ ਵੱਡੇ ਲੈਵਲ ਤੇ ਕਰਨਾ ਵੀ ਘੱਟੋ ਘੱਟ ਤੁਹਾਨੂੰ ਥੋੜ੍ਹਾ ਜਿਹਾ ਥਾਂ ਚਾਹੀਦਾ ਖੁੱਡਾ ਪਾਉਣ ਜੋਗਾ। ਇੰਨਾ ਕੁ ਮੰਨ ਲਓ ਵੀ ਦਸ ਬਾਏ ਦਸ ਦਾ ਮੁਰ- ਖੁੱਡਾ ਪਾ ਕੇ ਨਾ ਤੇ ਵੱਧ ਜਿੰਨਾ ਕੁ ਵਧਾਉਣਾ ਵਧਾ ਲਓ, ਵਧੀਆ ਕੰਮ ਚੱਲ ਸਕਦਾ ਤੁਹਾਡਾ। ਤੇ ਇਹਦੇ ਵਿੱਚ ਆਪਾਂ ਸੌ ਕੁ ਮੁਰਗੀ ਦੀ ਗੱਲ ਕਰਾਂਗੇ, ਤੇ ਜਿੰਨੀ ਵਧਾਉਣੀ ਹੋਈ, ਹਜ਼ਾਰ ਕਰਨੀ ਹੋਈ, ਪੰਜ ਹਜ਼ਾਰ ਕਰਨੀ, ਉਹ ਤੁਹਾਡੀ ਮਰਜ਼ੀ ਆ। ਤੇ ਆਪਾਂ ਤਾਂ ਜਿੰਨਾ ਕੁ ਤੁਹਾਨੂੰ ਦੱਸਦੇ ਆ ਨਾ ਵੀ ਸੌ ਮੁਰਗੀ ਤੋਂ ਦੱਸਦੇ ਹਾਂ ਆਪਾਂ, ਤੁਹਾਡਾ ਤੀਹ ਕੁ ਹਜ਼ਾਰ ਰੁਪਇਆ ਮਹੀਨੇ ਦਾ ਆਰਾਮ ਨਾਲ ਪੱਕਾ। ਸੌ ਨਹੀਂ ਤਾਂ ਡੇਢ ਸੌ ਕਰ ਲਿਓ। ਤੇ ਆਪਾਂ ਗੱਲ ਕਰਦੇ ਹਾਂ ਸੌ ਮੁਰਗੀ ਦੀ। ਸੌ ਮੁਰਗੀ ਵੀਰੇ ਅਸੀਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਲਿਆਂਦੀ ਸੀ ਹਨਾ, ਅਸੀਂ ਵੀ ਸੌ ਕੁ ਮੁਰਗੀ ਤੋਂ ਸਟਾਰਟ ਕੀਤਾ ਸੀ ਕੰਮ। ਮੈਨੂੰ ਪਿਆ ਸੀ ਉਦੋਂ ਪੰਤਾਲੀ ਸੌ ਰੁਪਏ ਦਾ ਚੂਚਾ, ਪੰਤਾਲੀ ਸੌ ਰੁਪਏ ਦੇ ਸੌ ਚੂਚੇ ਆਏ ਸੀਗੇ, ਪੰਤਾਲੀ ਰੁਪਈਆਂ ਦਾ ਇੱਕ ਪੀਸ ਪਿਆ ਸੀਗਾ। ਤੇ ਉਹ ਸੀਗੇ ਲਾਲ ਜੇ, ਇਹ ਤਾਂ ਚਲੋ ਦੂਜੇ ਨੇ ਸੀਲ ਨੇਗੇ, ਇਹ ਤਾਂ ਮਹਿੰਗੇ ਨੇ ਥੋੜ੍ਹੇ ਜਿਹੇ ਸਿਸਟਮ। ਤੇ ਉਹ ਦੂਜੇ ਲਾਲ ਬੱਚੇ ਹੁੰਦੇ ਜਿਹੜੇ ਦੇਸੀ ਜੇ, ਉਹ ਸੀਗੇ, ਤੇ ਪੰਤਾਲੀ ਰੁਪਇਆਂ ਦਾ ਇੱਕ ਬੱਚਾ ਪਿਆ ਸੀ। ਤੇ ਉਦੋਂ ਸੀ ਕਣਕ ਦਾ ਸੀਜ਼ਨ, ਮਤਲਬ ਕਣਕ ਦੀ ਵਾਢੀ ਹੋ ਕੇ ਹਟੀ ਸੀ। ਤੇ ਆਪਾਂ ਦਾਣਾ ਨਹੀਂ ਹੁੰਦਾ ਜਿਹੜਾ ਮੰਡੀ 'ਚ ਹੁੰਦਾ ਹੈ ਨਾ, ਝਾਰ ਝੂਰ, ਉਹ ਘਰੇ ਵਾਧੂ ਪਿਆ ਸੀ। ਤੇ ਆਪਣੇ ਕੋਲ ਬੈੱਡ ਪਿਆ ਸੀਗਾ, ਤੇ ਉਹ ਕਮਰਾ ਇੱਕ ਵਾਧੂ ਫਾਲਤੂ ਪਿਆ ਸੀ ਪਿੰਡ ਹੁੰਦਾ ਜਦੋਂ ਮੈਂ, ਉਦੋਂ ਆਪਾਂ ਉਹ ਕਮਰੇ ਦੇ ਵਿੱਚ ਚੂਚੇ ਰੱਖ ਲਏ ਸੌ। ਵਧੀਆ ਖੁੱਲ੍ਹੇ ਫਿਰਦੇ ਸੀ ਉਦੋਂ ਵੀ, ਮਤਲਬ ਐਡੇ ਟੈਟ ਵਾਲਾ ਕੰਮ ਹੈ ਨਹੀਂ ਸੀਗਾ। ਤੇ ਸੌ ਦੇ ਸੌ ਚੂਚੇ ਖੁੱਲ੍ਹੇ ਫਿਰਦੇ ਰਹਿੰਦੇ ਸੀ, ਦਿਨੇ ਉਹਨਾਂ ਨੂੰ ਛੱਡ ਦਿੰਦੇ ਸੀ ਬਾਹਰ, ਮੈਸਾਂ ਮੂਸਾਂ ਦਾ ਗੋਹਾ ਜਿਹਾ ਫਰੋਲ ਲੈਂਦੇ ਸੀ, ਤੇ ਵਧੀਆ ਪਲ ਪੁਲ ਗਏ। ਤੇ ਉਹ ਚਾਰ ਮਹੀਨਿਆਂ 'ਚ ਪੂਰੀਆਂ ਵਧੀਆ ਮੁਰਗੀਆਂ ਆਂਡੇ ਦੇਣ ਵਾਲੀਆਂ ਹੋ ਗਈਆਂ ਸੀ। ਤੇ ਉਹਨਾਂ ਦੇ ਵਿੱਚੋਂ ਦਸ ਨਿਕਲੇ ਸੀ ਮੁਰਗੇ। ਆਪਾਂ ਮੁਰਗੇ ਉਹਨਾਂ ਤੋਂ ਚੁਕਾ ਤੇ ਸੀਗੇ, ਦੋ ਕੁ ਮੁਰਗੇ ਰੱਖ ਲਏ ਸੀ, ਬਾਕੀ ਆਪਾਂ ਦੀਵਾਲੀ ਜਿਹੀ ਆਉਂਦੀ ਹੁੰਦੀ ਜਦੋਂ ਹੈ ਨਾ, ਉਦੋਂ ਤੁਹਾਨੂੰ ਪਤਾ ਮਹਿੰਗਾ ਹੁੰਦਾ ਥੋੜ੍ਹਾ ਜਿਹਾ ਕੰਮ, ਉਦੋਂ ਆਪਾਂ ਪੰਜ ਪੰਜ ਸੌ ਦੇ ਮੁਰਗੇ ਚੁਕਾ ਤੇ ਸੀ। ਤੇ ਕੁਛ ਕੁ ਫੀਡ ਲਿਆਂਦੀ ਸੀ ਆਂਡਿਆਂ ਵਾਲੀ ਮੁਰਗੀਆਂ ਵਾਸਤੇ। ਤੇ ਆਪਣੇ ਕੋਲੇ ਸੀ ਘੱਟੋ ਘੱਟ ਨੱਬੇ ਕੁ ਮੁਰਗੀਆਂ, ਨੱਬੇ 'ਚੋਂ ਵੀ ਸੱਚ ਪੰਜ ਕੁ ਅੱਸੀ ਕੁ ਮੁਰਗੀਆਂ ਸੀਗੀਆਂ ਵੀ, ਬਾਕੀ ਕੁਛ ਕੁ ਵਿੱਚ ਹੋ ਗਿਆ ਸੀ ਨਾ ਦੇਹਾਂਤ ਜਿਹਾ ਹੋ ਗਿਆ ਸੀ ਇੱਕ ਦਾ, ਕੁੱਤੇ ਬਿੱਲੇ ਲੈ ਜਾਂਦੇ ਨੇ ਤੁਹਾਨੂੰ ਪਤਾ ਪਿੰਡਾਂ 'ਚ ਚੱਕ ਕੇ। ਤੇ ਅੱਸੀ ਕੁ ਮੁਰਗੀਆਂ ਆਪਣੇ ਕੋਲੇ ਰੋਜ਼ ਬਈ ਆਂਡੇ ਦਿੰਦੀਆਂ ਸੀ ਆਰਾਮ ਨਾਲ, ਤੇ ਰੋਜ਼ ਉਹਨਾਂ 'ਚੋਂ ਸੱਤਰ ਕੁ ਆਂਡੇ ਦੇ ਦਿੰਦੀਆਂ ਸੀ, ਦਸ ਕੁ ਆਂਡੇ ਕਈ ਵਾਰੀ ਨਹੀਂ ਦਿੰਦੀਆਂ ਸੀ, ਕਈ ਵਾਰੀ ਸੱਠ ਵੀ ਦੇ ਦਿੰਦੀਆਂ ਸੀ, ਕਈ ਵਾਰੀ ਅੱਸੀ ਦੇ ਅੱਸੀ ਪੂਰੀਆਂ ਵੀ ਦੇ ਦਿੰਦੀਆਂ ਸੀ ਹੈ ਨਾ। ਤੇ ਆਪਾਂ ਪੰਜਾਹ ਕੁ ਆਂਡੇ ਮੰਨ ਲਓ ਵੀ ਪੰਜਾਹ ਕੁ ਆਂਡੇ ਉਹ ਰੋਜ਼ ਦੇ ਦਿੰਦੀਆਂ ਸੀ। ਤੇ ਆਂਡਾ ਹੁੰਦਾ ਸੀ ਉਦੋਂ ਦਸ ਰੁਪਏ, ਦਸ ਰੁਪਏ ਦਾ ਆਂਡਾ ਹੁੰਦਾ ਸੀ, ਪੰਜ ਸੌ ਰੁਪਏ ਦੇ ਆਂਡੇ ਡੇਲੀ ਦੇ ਪੱਕੇ ਹੁੰਦੇ ਸੀ। ਕਦੇ ਕਿਤੇ ਵੇਚਤੇ ਹੈ ਨਾ, ਕਦੇ ਕਿਤੇ ਵੇਚਤੇ। ਆਪਾਂ ਠੇਕੇ ਮੂਹਰੇ ਜਿਹੜੇ ਆ ਖੜ੍ਹੇ ਹੁੰਦੇ ਆ ਰੇਹੜੀਆਂ ਲਈ ਹੈ ਨਾ, ਉਹਨਾਂ ਨੂੰ ਵੇਚ ਆਉਂਦੇ ਹੁੰਦੇ ਸੀ ਅੱਠ ਰੁਪਈਆਂ ਦਾ ਵਿੱਚ ਹੀ ਹੈ ਨਾ।
ਤੇ ਪੰਜ ਕੁ ਸੌ ਰੁਪਏ ਦਾ ਅੰਡਾ ਡੇਲੀ ਦਾ ਮੇਰਾ ਪੱਕਾ ਹੁੰਦਾ ਸੀ, ਕਦੇ ਕਿਸੇ ਨੂੰ ਵੇਚ ਆਇਆ, ਕਦੇ ਕਿਸੇ ਨੂੰ ਵੇਚ ਆਇਆ। ਤੇ ਹੁਣ ਤੁਸੀਂ ਮੰਨ ਲਓ ਵੀ ਤੁਸੀਂ ਡੇਢ ਕੁ ਸੌ ਮੁਰਗੀ ਰੱਖੀ ਆ, ਸੌ ਅੰਡਾ ਤੁਹਾਡਾ ਪੱਕਾ ਹੈਗਾ ਹੈ ਨਾ, ਸੌ ਅੰਡਾ ਪੱਕਾ ਅਤੇ ਗਾਹਕ ਵੀ ਪੱਕੇ ਆ। ਹੁਣ ਰੁਪਈਏ ਵੀ ਬਈ ਵੱਧ ਦੇਣ ਲੱਗ ਗਏ। ਪਹਿਲਾਂ ਦਸ ਰੁਪਈਆਂ ਦਾ ਅੰਡਾ ਹੁੰਦਾ ਸੀ, ਹੁਣ ਪੰਦਰਾਂ ਦਾ ਵੀ ਵਿਕ ਜਾਂਦਾ, ਵੀਹ ਦਾ ਵੀ, ਸ਼ਹਿਰ 'ਚ ਵੀਹ ਦਾ ਵਿਕ ਜਾਂਦਾ ਦੇਸੀ ਅੰਡਾ ਜਿਹੜਾ ਹੁੰਦਾ। ਅਤੇ ਦੂਜਾ ਬਲੈਲਰ ਜਦ ਤੁਹਾਨੂੰ ਪਤਾ ਹੀ ਅੱਠ ਰੁਪਈਆਂ ਦਾ ਹੈਗੀ ਆ। ਅਤੇ ਜੇ ਊਂ ਕੱਚਾ ਮਤਲਬ ਉਹ ਲਿਆਉਂਗੇ ਨਾ, ਸੱਤ ਰੁਪਈਆਂ ਦਾ ਇਕੱਠਾ ਪੈ ਜਾਂਦਾ ਟਰੇ ਦੇ ਹਿਸਾਬ ਨਾਲ। ਅਤੇ ਊਂ ਜੇ ਊਂ ਲਓਗੇ ਤਾਂ ਦਸ ਰੁਪਈਆਂ ਦਾ ਤਾਂ ਹੈਗੀ ਆ ਉਬਲਿਆ ਹੋਇਆ ਤਾਂ। ਅਤੇ ਕੀ ਹੋ ਗਿਆ ਭਾਈ ਆਪਣਾ, ਜੇ ਤੁਹਾਡਾ ਸੌ ਅੰਡਾ ਰੋਜ਼ ਦਾ ਹੁੰਦਾ ਨਾ, ਮੁਰਗੀਆਂ ਵੱਧਣੇ, ਸੌ ਅੰਡਾ ਰੋਜ਼ ਦਾ ਹੁੰਦਾ। ਪਹਿਲਾਂ ਤਾਂ ਬੱਚੇ ਲਿਆਉਣ ਦੀ ਗੱਲ ਕਰਦੇ ਆਪਾਂ, ਅਤੇ ਹੁਣ ਹੈਗਾ ਰੇਟ ਸੱਠ ਸੱਤਰ ਰੁਪਏ ਬੱਚਿਆਂ ਦਾ, ਛੇ ਕੁ ਹਜ਼ਾਰ ਦੇ ਬੱਚੇ ਆਉਣਗੇ ਬਈ। ਛੇ ਹਜ਼ਾਰ ਰੁਪਈਆ ਯਾਰ ਦਿਹਾੜੀ ਕਰਨ ਵਾਲਾ ਬੰਦਾ ਵੀ ਆਰਾਮ ਨਾਲ ਇਕੱਠਾ ਕਰ ਲੈਂਦਾ ਨਾ। ਜੇ ਤੁਸੀਂ ਬਹਾਨਾ ਲਾਉਂਗੇ ਵੀ ਭਾਈ ਛੇ ਹਜ਼ਾਰ ਸਾਡੇ ਕੋਲ ਤਾਂ ਛੇ ਹਜ਼ਾਰ ਵੀ ਨਹੀਂ ਹੈਗਾ ਕੰਮ ਛੇੜਨ ਨੂੰ, ਤਾਂ ਛੇ ਹਜ਼ਾਰ ਰੁਪਏ ਦਿਹਾੜੀ ਵਾਲਾ ਬੰਦਾ ਵੀ ਆਰਾਮ ਨਾਲ ਇਕੱਠਾ ਕਰ ਲੈਂਦਾ। ਅਤੇ ਕਮਰਾ ਤਾਂ ਤੁਹਾਨੂੰ ਪਤਾ ਹੀ ਆ ਹੁੰਦਾ ਹੀ ਆ ਇੱਕ ਅੱਧਾ ਵਿਹਲਾ ਹੈ ਨਾ, ਜੇ ਨਹੀਂ ਹੈਗਾ ਤਾਂ ਪਾ ਵੀ ਸਕਦੇ ਹੋ। ਅਤੇ ਜਾਲੀਆਂ ਜਿਹੀਆਂ ਲਿਆ ਕੇ ਖੜ੍ਹੀਆਂ ਕਰ ਲਓ, ਇੱਕ ਦੋ ਕੌਲੇ ਕੱਢ ਲਓ ਉੱਤੇ, ਬਾਂਸ ਦੀ ਬਾਂਸ ਲੈਣਾ ਪਊਗਾ ਤੁਹਾਨੂੰ ਮੁੱਲ ਤਿੰਨ ਚਾਰ ਸੌ ਰੁਪਏ ਦਾ, ਅਤੇ ਉੱਤੇ ਲਿਫਾਫਾ ਪਾ ਕੇ ਉੱਤੇ ਮਿੱਟੀ ਪਾ ਦਿਓ ਹੈ ਨਾ। ਚਰੀ ਟਾਂਡਾ ਟੂੰਡਾ ਜਿਹਾ ਹੋ ਗਿਆ, ਲਟਰ ਪਟਰ ਦਾਣੀਆਂ ਡੂਣੀਆਂ ਜਿਹੀਆਂ, ਇਹ ਤੁਹਾਨੂੰ ਪਤਾ ਹੀ ਇੱਧਰੋਂ ਮਿਲੀ ਜਾਂਦੀਆਂ ਜੇ ਮਿਹਨਤ ਕਰੋਗੇ। ਖੁੱਡਾ ਪਾ ਕੇ ਬਈ ਸੌ ਡੇਢ ਸੌ ਬੱਚਾ ਲਿਆ ਕੇ ਰੱਖ ਲਿਆ ਤੁਸੀਂ ਹੈ ਨਾ, ਸੱਤ ਅੱਠ ਹਜ਼ਾਰ ਦਾ ਆ ਜੂਗਾ, ਲਿਆ ਕੇ ਰੱਖ ਲਿਆ, ਸੌ ਮੁਰਗੀ ਕਰ ਲਈ ਤਾਂ ਦਸ ਰੁਪਏ ਅੰਡਾ ਦੇਸੀ ਜੇ ਵੇਚ ਕੇ ਆਉਂਗੇ ਆਰਾਮ ਨਾਲ ਵਿਕੂ ਬਈ। ਹੁਣ ਪੰਦਰਾਂ ਰੁਪਏ ਵੀ ਵਿਕ ਜੂ, ਜੇ ਘਰੋਂ ਲੈਣ ਆਉਂਦੇ ਪੰਦਰਾਂ ਵੀਹ ਆਰਾਮ ਨਾਲ ਵਿਕਦਾ। ਹੁਣ ਵੀ ਵਿਕਦੇ ਆ ਸਾਡੇ ਵੀਹ ਰੁਪਏ, ਹੁਣ ਵੀ ਅਸੀਂ ਘਰੋਂ ਵੇਚ ਦਿਆਂਗੇ ਅੰਡੇ ਹੈ ਨਾ। ਅਤੇ ਦਸ ਰੁਪਏ ਲਾ ਲਓ ਤੁਸੀਂ, ਦਸ ਰੁਪਏ ਅੰਡਾ ਵੇਚ ਕੇ ਆਉਣਾ, ਤੁਹਾਡਾ ਸੌ ਅੰਡਾ ਡੇਲੀ ਦਾ ਵਿਕਦਾ ਬਈ, ਹਜ਼ਾਰ ਰੁਪਈਆ ਵੱਟ 'ਤੇ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਹੋ ਗਿਆ ਹੈ ਨਾ। ਅਤੇ ਇਹਨਾਂ ਨੂੰ ਜਿੰਨਾ ਤੁਸੀਂ ਵਧਾ ਸਕੋ ਆਪਦਾ ਵਧਾ ਲਿਓ ਅੱਗੇ ਕੰਮ। ਅਤੇ ਖਾਣ ਦੀ ਗੱਲ ਕਰੀਏ, ਖਾਣ ਨੂੰ ਬਈ ਜੇ ਤਾਂ ਤੁਸੀਂ ਮਾਲ ਪੱਤਾ ਬਾਹਰੋਂ ਸਸਤਾ ਲਿਆਉਂਦੇ ਹੋ, ਝਾਰ ਮੰਨ ਲਓ ਚੱਕੀ 'ਤੇ ਵਗ ਗਏ ਉੱਥੋਂ ਗੁੱਲੀ ਡੰਡਾ ਹੋ ਗਿਆ, ਦਲੀਆ ਦੁਲੀਆ ਜਿਹਾ ਹੋ ਗਿਆ, ਇਹ ਲਿਆਉਂਦੇ ਹੋ ਨਾ ਤਾਂ ਤੁਹਾਨੂੰ ਸੱਤ ਅੱਠ ਰੁਪਈਏ ਪੈਂਦਾ। ਜੇ ਕਣਕ ਪਾਉਂਗੇ ਤਾਂ ਕਣਕ ਤੁਹਾਨੂੰ ਪਤਾ ਹੀ ਆ ਬਾਈ ਤੇਈ ਰੁਪਈਏ ਚੱਲੀ ਜਾਂਦਾ ਕੰਮ। ਅਤੇ ਫੀਡ ਲਿਆਉਂਗੇ, ਫੀਡ ਪਊਗੀ ਬਈ ਤੀਹ ਕੁ ਰੁਪਈਏ ਕਿੱਲੋ ਹੈ ਨਾ। ਅਤੇ ਐਂ ਮੰਨ ਲਓ ਵੀ ਸੌ ਮੁਰਗੀਆਂ ਤੁਹਾਡੀਆਂ ਬਾਹਲਾ ਨਹੀਂ ਪੰਜ ਕਿੱਲੋ ਕਣਕ ਖਾਂਦੀਆਂ ਨਹੀਂ ਹੈਗੀਆਂ। ਪੰਜ ਕਿੱਲੋ ਕਿੰਨੇ ਦੀ ਹੋ ਗਈ? ਸੌ ਰੁਪਏ ਦੀ ਹੋ ਗਈ। ਨੌ ਸੌ ਰੁਪਈਆ ਤੁਹਾਡਾ ਫੇਰ ਵੀ ਕਿਧਰੇ ਪਾਸੇ ਨਹੀਂ ਗਿਆ। ਪਾਣੀ ਤੁਹਾਨੂੰ ਪਤਾ ਹੀ ਆ ਫ੍ਰੀ ਆ, ਪਾਣੀ ਤਾਂ ਪਾਣੀ ਤਾਂ ਪੂਰੀ ਦੁਨੀਆ ਦੀ ਫ੍ਰੀ ਹੈਗਾ ਬਈ। ਅਤੇ ਪਰ ਹੌਲੀ ਹੌਲੀ ਲੱਗ ਜੂ ਵਿਕਣ ਉਹ ਵੀ। ਅਤੇ ਨੌ ਕੁ ਸੌ ਰੁਪਈਆ ਤੁਹਾਡਾ ਡੇਲੀ ਦਾ, ਮਤਲਬ ਹਜ਼ ਹਜ਼ਾਰ ਰੁਪਈਆ ਤਾਂ ਤੁਹਾਡਾ ਪੱਕਾ ਹੀ ਆ ਨਾ, ਤੀਹ ਹਜ਼ਾਰ ਰੁਪਈਆ ਤੁਹਾਡਾ ਪੱਕਾ ਹੀ ਆ। ਅਤੇ ਮੰਨ ਲਓ ਬੱਚਤ ਪੱਚੀ ਕੁ ਹਜ਼ਾਰ ਰੁਪਈਆ ਤੁਹਾਡਾ ਆਰਾਮ ਨਾਲ ਬਚਿਆ ਕਰੂ ਬਈ ਮਹੀਨੇ ਦਾ। ਅਤੇ ਜੇ ਕੰਮ ਵਧੀਆ ਲੱਗਿਆ ਤਾਂ ਠੀਕ ਆ। ਅਤੇ ਹੁਣ ਆਪਾਂ ਅੱਗੇ ਆਹ ਸੀਲ ਆ ਮੁਰਗਿਆਂ ਦੀ ਗੱਲ ਕਰ ਲਈਏ, ਇਹ ਵੀ ਵਧੀਆ ਕੰਮ ਹੈ। ਅਤੇ ਇਹ ਆਪਾਂ ਬਾਜ਼ੀਆਂ ਬੂਜ਼ੀਆਂ 'ਤੇ ਵੀ ਕਈ ਵਾਰ ਲੜਾ ਲੈਂਦੇ ਹਾਂ, ਪਰ ਹੁਣ ਬੰਦ ਹੋ ਗਈਆਂ ਬਾਜ਼ੀਆਂ ਹੈ ਨਾ।
ਤੇ ਇਹ ਘੱਟੋ ਘੱਟ ਐਂ ਲਾ ਲਓ ਵੀ ਹੁਣ ਵੀ ਅਸੀਂ ਵੇਚੇ ਵੇਚੇ ਆ ਪੱਠਾ। ਇੱਕ ਮੁਰਗਾ ਲਿਆਂਦਾ ਸੀ ਵਧੀਆ ਬਾਜ਼ੀਆਂ ਜਿੱਤਿਆ ਹੋਇਆ ਬਾਈ ਹਜ਼ਾਰ ਰੁਪਏ ਦਾ, ਤੇ ਉਹਦੇ ਬੱਚੇ ਕਢਾਏ ਨੇ ਬਈ। ਤੇ ਮੁਰਗੀਆਂ ਅਸੀਂ ਲਿਆਏ ਸੀਗੇ ਪੰਦਰਾਂ ਪੰਦਰਾਂ ਸੌ ਦੀਆਂ, ਤੇ ਇੱਕ ਲਿਆਏ ਸੀ ਵਿੱਚ ਪੈਂਤੀ ਸੌ ਰੁਪਏ ਦੀ, ਉਹ ਸੀਲ ਜੀ ਵਧੀਆ ਸੀ ਉਹ, ਤੇ ਲਿਆ ਕੇ ਇਹਨਾਂ ਦੇ ਬੱਚੇ ਕਢਾਏ। ਹੁਣ ਇਹਨਾਂ ਦੇ ਅਸੀਂ ਬੱਚੇ ਵੇਚ ਦਿੰਦੇ ਹਾਂ, ਕੋਈ ਹਜ਼ਾਰ ਦਾ ਵਿਕ ਜਾਂਦਾ, ਕੋਈ ਪੰਦਰਾਂ ਸੌ ਰੁਪਏ ਦਾ ਵਿਕ ਜਾਂਦਾ। ਆਂਡਾ ਅਸੀਂ ਬਹੁਤ ਘੱਟ ਵੇਚਦੇ ਹਾਂ, ਜੇ ਕੋਈ ਲੈਣ ਆ ਜੇ ਵੀਹ ਰੁਪਏ ਤੋਂ ਘੱਟ ਦਿੰਦੇ ਨਹੀਂ ਹੈਗੇ। ਤੇ ਊਂ ਅਸੀਂ ਇਕੱਠੇ ਕਰ ਲੈਂਦੇ ਹਾਂ ਆਂਡੇ, ਫਿਰ ਬੱਚੇ ਕਢਾ ਲੈਂਦੇ ਹਾਂ। ਹੁਣ ਵੀ ਬਿਠਾ ਰੱਖੀਆਂ ਦੋ ਤਿੰਨ ਮੁਰਗੀਆਂ। ਇਹ ਜਮਾਂ ਦੇਸੀ ਹੁੰਦੀਆਂ ਹੈਗੀਆਂ, ਇੱਕ ਦੇਸੀ ਇਹਨਾਂ 'ਚ ਵੀ ਆਉਂਦੀਆਂ ਹੈਗੀਆਂ। ਮੰਨ ਲਾ ਆਹ ਜਿਹੜੀ ਆਹ ਮੁਰਗੀ ਆ ਨਾ, ਆਹ ਮੁਰਗੀ ਬਈ, ਇਹ ਆਂਡੇ ਦੇਣੋਂ ਨਹੀਂ ਹਟਦੀ ਹੈਗੀ। ਹੁਣ ਤੁਹਾਨੂੰ ਇੱਥੇ ਦਿਖਦੀ ਨਹੀਂ ਹੈਗੀ। ਚੱਲ ਓਏ ਓਏ ਓਏ, ਆਹ ਦੇਖੋ, ਆਹ ਲਾਲ ਜਿਹੀਆਂ ਮੁਰਗੀਆਂ ਹੁੰਦੀਆਂ ਇਹ, ਇਹ ਆਂਡੇ ਦੇਣੋਂ ਨਹੀਂ ਹਟਦੀਆਂ ਹੈਗੀਆਂ। ਤੇ ਇਹ ਮੁਰਗੀਆਂ ਜਿਹੜੀਆਂ ਇਹ ਤਾਂ ਵੀਹ ਪੱਚੀ ਆਂਡੇ ਦੇ ਕੇ ਬਸ ਸੇਵਾ 'ਤੇ ਬਹਿ ਜਾਂਦੀਆਂ, ਫਿਰ ਬੱਚੇ ਕੱਢ ਲੈਂਦੀਆਂ ਹੈਗੀਆਂ। ਉਹ ਮੁਰਗੀਆਂ ਲਿਆਓ ਬਈ, ਉਹ ਮੁਰਗੀਆਂ ਆਂਡੇ ਦੇਣੋਂ ਨਹੀਂ ਹਟਦੀਆਂ ਹੈਗੀਆਂ। ਤੇ ਬਾਕੀ ਇਹਨਾਂ ਦਾ ਤਾਂ ਕੰਮ ਜਦੋਂ ਜੇ ਇਹਨਾਂ ਦਾ ਕਰਨਾ ਹੋਏ ਇਹਨਾਂ ਦਾ ਵੀ ਕਰ ਸਕਦੇ ਹੋ। ਇਹ ਪੰਦਰਾਂ ਸੋਲਾਂ ਸੌ ਰੁਪਏ ਦਾ ਬੱਚਾ ਵਿਕ ਜਾਂਦਾ ਵਧੀਆ, ਚਾਰ ਪੰਜ ਮਹੀਨੇ ਪਾਲ ਕੇ ਪੱਠਾ ਬਣਾ ਕੇ ਪੂਰਾ ਘੈਂਟ, ਜਿਵੇਂ ਆਹ ਪੱਠੀ ਹੈਗੀ ਹੈ ਨਾ ਉਹ, ਤੇ ਪੰਦਰਾਂ ਸੋਲਾਂ ਸੌ ਦੀ ਆਰਾਮ ਨਾਲ ਵਿਕ ਜਾਂਦੀ ਹੈ ਬਾਈ। ਪਰ ਹੋਵੇ ਵਧੀਆ ਨਸਲ ਦੀਆਂ, ਨਹੀਂ ਹੈਗਾ ਵੀ ਜਮਾਂ ਹੀ ਦੇਸੀ ਜਾਂ ਮਾਲ ਤੁਸੀਂ ਪੰਦਰਾਂ ਪੰਦਰਾਂ ਸੌ ਦੀਆਂ ਵੇਚੀ ਜਾਓ। ਆਹ ਚੂਚੇ ਤਿਆਰ ਕੀਤੇ ਹੋਏ ਇਹ। ਤੇ ਬਾਕੀ ਜਾਣਕਾਰੀ ਵਧੀਆ ਲੱਗੀ ਹੈ ਨਾ, ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਪਣੀਆਂ ਬੱਕਰੀਆਂ ਦਾ ਬਈ ਪੂਰਾ ਘੈਂਟ ਹਾਲ ਆ ਹਨਾ। ਤੇ ਅੱਜ ਆਪਾਂ ਪੈਸਿਆਂ ਦਾ ਇੰਤਜ਼ਾਮ ਕੀਤਾ ਤੇ ਲਿਆਉਣੇ ਆ ਹੌਲੀ ਹੌਲੀ ਬੱਚੇ, ਤੇ ਬਲੌਗ ਬਣਾਵਾਂਗੇ ਬਈ ਸਾਰੇ ਬੱਚਿਆਂ ਦੇ ਜਿੰਨੇ ਵੀ ਲਿਆਵਾਂਗੇ ਖਰੀਦਾਂਗੇ ਹਨਾ, ਕੱਲੇ ਕੱਲੇ ਬੱਚੇ ਦਾ ਬਲੌਗ ਬਣਾਵਾਂਗੇ। ਤੇ ਇੱਧਰ ਆਪਣੇ ਜੀਰੀ ਦਾ ਤਾਂ ਕੰਮ ਓਕੇ ਜਮਾਂ ਗੱਲਬਾਤ, ਉਹ ਲੱਗ ਗਈ ਸਾਰੀ ਧੁਰ ਤੱਕ। ਉਹ ਪਰਾਂ ਹਰਿਆਲੀ ਮਾਰਦੀ ਆ, ਉਹ ਕਿਸੇ ਦੀ ਹੋਰ ਆ। ਆ ਜਿੰਨੀ ਨਵੀਂ ਨਵੀਂ ਜਿਹੀ ਲੱਗੀ ਲੱਗਦੀ ਆ ਸਾਰੀ ਆਪਣੀ। ਉਹ ਢਾਂਚਾ ਆਪਣੀਆਂ ਬੱਕਰੀਆਂ ਵਾਸਤੇ, ਤੇ ਉਹ ਢਾਂਚਾ ਵੀ ਬੱਕਰੀਆਂ ਵਾਸਤੇ, ਤੇ ਉਹ ਵੀ ਹੁਣ ਬਸ ਵਾਹੁਣ ਲੱਗ ਗਏ। ਤੇ ਇੱਧਰ ਹਰਾ ਆਪਾਂ ਰੱਖਾਂਗੇ ਚਾਰ ਕਿੱਲੇ ਬੱਕਰੀਆਂ ਵਾਸਤੇ। ਤੇ ਬੱਕਰੀਆਂ ਵਾਲੀ ਵੀ ਵੀਡੀਓ ਦੇਖ ਲਿਓ ਬਈ ਜਿਹਨੇ ਨਹੀਂ ਦੇਖੀ, ਇਹ ਵੀ ਬਹੁਤ ਘੈਂਟ ਕੰਮ ਆ। ਕੰਮ ਯਾਰ ਸਾਰੀ ਘੈਂਟ ਆ, ਤੁਹਾਨੂੰ ਮੈਂ ਕੱਲੀ ਕੱਲੀ ਜਾਣਕਾਰੀ ਦਊਂਗਾ ਹੌਲੀ ਹੌਲੀ ਕਰਕੇ। ਤੇ ਹੁਣ ਯਾਰ ਬਈ ਖੇਤੀ ਵਾਲਾ ਕੰਮ ਥੋੜ੍ਹਾ ਜਿਹਾ ਨਾ ਪਿੱਟਦਾ ਜਾਂਦਾ, ਮੈਂ ਆਪਾਂ ਗਲਤ ਕਹਿ ਦਈਏ ਹੈ ਨਾ ਵੀ ਮੇਰੇ ਹਿਸਾਬ ਨਾਲ ਖੇਤੀ ਵਾਲਾ ਕੰਮ ਕੋਈ ਲੋਕਾਂ ਦੇ ਹਿਸਾਬ ਨਾਲ ਜਿਨ੍ਹਾਂ ਕੋਲੇ ਖੁੱਲ੍ਹਾ ਵਾਹਣ ਆ ਬਈ ਉਹਨਾਂ ਖਾਤਰ ਤਾਂ ਇਹ ਬਹੁਤ ਘੈਂਟ ਕੰਮ ਆ ਖੇਤੀ, ਤੇ ਖੇਤੀ ਨੂੰ ਆਪਾਂ ਮਾੜਾ ਨਹੀਂ ਕਹਿੰਦੇ। ਪਰ ਜਿਨ੍ਹਾਂ ਕੋਲੇ ਯਾਰ ਜ਼ਮੀਨ ਘੱਟ ਆ ਬਾਈ, ਇਹੋ ਜਿਹੇ ਕੰਮ ਕਰੋ ਹੋਰ ਹੈ ਨਾ, ਜਾਨਵਰਾਂ ਜੁਨਵਰਾਂ ਵਾਲੇ ਹੋ ਗਏ, ਹੋਰ ਜਿਹੜੇ ਕੰਮ ਵਧੀਆ ਮਿਲਦੇ ਸਾਨੂੰ ਉਹ ਕਰੋ ਯਾਰ। ਤੇ ਆਏਂ ਨਹੀਂ ਹੈਗਾ ਬਈ ਤੁਸੀਂ ਵੀ ਜਮਾਂ ਸ਼ਹਿਰ 'ਚ ਹੋਗੇ ਹੈ ਨਾ, ਵੀ ਸ਼ਹਿਰ ਵਾਲੇ ਆਪਾਂ ਕਹਿ ਦਈਏ ਮੁਰਗੀਆਂ ਦਾ ਫਾਰਮ ਪਾ ਲਿਆ, ਨਹੀਂ। ਜੇ ਬਾਹਰ ਖੇਤਾਂ ਖੂਤਾਂ 'ਚ ਜਾ ਕੇ ਐਕਸਪੀਰੀਅੰਸ ਕਰਕੇ ਫੇਰ ਪਾਉਂਗੇ ਬਈ, ਫਿਰ ਤਾਂ ਕਾਮਯਾਬ ਹੋਵੋਗੇ। ਤੇ ਸ਼ਹਿਰ ਦੇ ਵਿਚਾਲੇ ਨਹੀਂ ਇਹ ਚੀਜ਼ਾਂ ਚੱਲਦੀਆਂ ਹੁੰਦੀਆਂ। ਬੱਕਰੀ ਡੇਅਰੀ ਫਾਰਮ ਚੱਲ ਜਾਂਦਾ ਸ਼ਹਿਰ ਦੇ ਵਿਚਾਲੇ, ਬੱਕਰੀਆਂ ਦਾ ਨਹੀਂ ਚੱਲਦਾ, ਮੁਰਗਿਆਂ ਦਾ ਨਹੀਂ ਚੱਲਦਾ, ਮੱਛੀਆਂ ਮੁੱਛੀਆਂ ਦਾ ਖੇਤ ਹੀ ਹੈ ਕੰਮ ਸਾਰਾ ਹੈ ਨਾ। ਤੇ ਤੇ ਓਕੇ ਬਾਈ, ਟਾਟਾ, ਕੱਲ੍ਹ ਨੂੰ ਮਿਲਦੇ ਆ ਇੱਕ ਨਵੇਂ ਬਲੌਗ ਦੇ ਵਿੱਚ। Bye bye.